ਲੈ ਆ ਪਏ ਨੇ, ਸੁਣਦੇ ਨਹੀਂ?
ਹਾਂ।
ਮੇਰੀ ਗੱਲ ਸੁਣੀ, ਆ ਨਾਲ ਦੇ ਪਿੰਡ 'ਚ ਨਾ ਬੰਦੇ ਪੈ ਗਏ।
ਤੇ ਫਿਰ ਮੈਂ ਕੀ ਕਰਾਂ? ਜਦੋਂ ਬੁੜੀਆਂ ਪੈ ਗਈਆਂ ਉਦੋਂ ਸੱਦ ਕੇ ਲੈ ਜੀ ਮੈਨੂੰ।
ਹਾਂ, ਬੁੜੀਆਂ ਦੇ ਚੱਕਰ ਤੇ ਤਾਂ ਬੜੀਆਂ ਗੱਲਾਂ ਆਉਂਦੀਆਂ ਨੇ ਨਾ ਤੈਨੂੰ। ਮੇਰੀ ਗੱਲ ਸੁਣ, ਸਵੇਰ ਦਾ ਮੈਂ ਕਰਨਾ ਨਹੀਂ ਦੇਖਿਆ, ਕਿੱਥੇ ਆ?
ਹਾਂ। ਤੂੰ ਭੇਜਿਆ ਹੋਣਾ ਕਿਤੇ ਦੁਕਾਨ ਦੁਕੂਨ ਤੇ।
ਨਾ ਵੇ, ਮੈਂ ਤਾਂ ਕਿਤੇ ਨਹੀਂ ਭੇਜਿਆ, ਮੈਨੂੰ ਤਾਂ ਸੀ ਤੁਸੀਂ ਭੇਜਿਆ ਹੋਊਗਾ ਕਿਤੇ।
ਮੈਂ ਤਾਂ ਆਪ ਨਹੀਂ ਭੇਜਿਆ। ਫਿਰ ਉਹ ਸਵੇਰ ਦਾ ਕਿੱਥੇ ਗਿਆ?
ਹੁਣ ਤਾਂ ਦੋ ਤਿੰਨ ਘੰਟੇ ਹੋ ਗਏ ਗਏ ਨੂੰ।
ਦੋ ਤਿੰਨ ਘੰਟੇ ਹੋ ਗਏ। ਉਹ ਖੇਡਣ ਖੁੱਡਣ ਗਿਆ ਹੋਣਾ।
ਨਹੀਂ, ਇੰਨਾ ਚਿਰ ਤਾਂ ਨਹੀਂ ਖੇਡਦਾ, ਮੈਨੂੰ ਤਾਂ ਡਰ ਲੱਗੀ ਜਾਂਦਾ, ਕਿੱਧਰ ਗਿਆ?
ਫੇਰ ਕਿੱਧਰ ਗਿਆ ਹੋਇਆ? ਅੱਗੇ ਤਾਂ ਮੈਨੂੰ ਵੀ ਦੱਸ ਕੇ ਜਾਂਦਾ ਹੁੰਦਾ ਵੀ ਪਾਪਾ ਮੈਂ ਅੱਜ ਆਪਣੇ ਯਾਰ ਦੋਸਤ ਕੋਲੇ ਚੱਲਿਆ ਖੇਡਣ।
ਮੇਰੀ ਸਹੁੰ ਖਾ, ਤੁਸੀਂ ਤਾਂ ਨਹੀਂ ਭੇਜਿਆ ਕਿਤੇ?
ਤੇਰੀ ਸਹੁੰ ਖਾ ਕੇ ਮੈਂ ਕਿਤੇ ਜਾਣਾ? ਫੜਕਾਉਣਾ ਤੈਨੂੰ?
ਫਿਰ ਮੁੰਡਾ ਗਿਆ ਕਿੱਧਰ?
ਕਿਆ?
ਮੇਰੀ ਗੱਲ ਸੁਣ, ਪਿੰਡ 'ਚ ਜਾ ਕੇ ਦੇਖ ਕੇ ਆਓ ਹੈ, ਜੇ ਜਵਾਕਾਂ ਨਾਲ ਖੇਡਦਾ ਹੋਇਆ ਤਾਂ ਵੀ ਉਹਨੂੰ ਘਰੇ ਲੈ ਕੇ ਆਓ, ਗਰਮੀ ਬਾਹਲੀ ਆ ਹੈ। ਤੁਸੀਂ
ਪਿੰਡ 'ਚ ਮੈਨੂੰ ਕਿਹੜਾ ਲੱਭਣਾ, ਮੈਂ ਤਾਂ ਹੋਕਾ ਦਵਾ ਆਉਣਾ ਫਿਰ ਵੀ ਜੇ।
ਹੋਕਾ ਕਾਹਨੂੰ ਦਵਾ ਦਿੰਨਾ? ਤੈਨੂੰ ਪਤਾ ਸੱਥ 'ਚ ਜਵਾਕ ਕਿੰਨੇ ਖੇਡਦੇ ਨੇ, ਉੱਥੇ ਮਾੜੀ ਜਿਹੀ ਨਿਗਾਹ ਮਾਰ ਲਿਓ, ਉੱਥੇ ਹੀ ਹੋਊਗਾ, ਉਹਨੇ ਕਿੱਥੇ ਜਾਣਾਗਾ।
ਕਿਆ ਕਿੱਥੇ ਹੋਇਆ ਫਿਰ?
ਮੇਰਾ ਨਾ ਸਹੁੰ ਰੱਬ ਦੀ ਦਿਲ ਕਾਉ ਮਾਊ ਕਰੀ ਜਾਂਦਾ, ਇੱਕ ਜਵਾਕ ਆ ਮੇਰੇ ਜੇ ਉਹਨੂੰ ਕੁਛ ਹੋ ਗਿਆ ਮੈਂ ਕਿੱਧਰ ਜਾਊਂ?
ਤੇਰਾ ਤਾਂ ਜੱਤ ਘਾਉ ਮਾਉ ਕਰਦਾ ਹੀ ਰਹਿੰਦਾ, ਤੈਨੂੰ ਤਾਂ ਗਲਾਸ ਨਾ ਲੱਭੇ ਤਾਂ ਘਾਉ ਮਾਉ ਹੋਣ ਲੱਗ ਜਾਂਦਾ।
ਮੇਰੀ ਗੱਲ ਸੁਣ, ਮੁੰਡਾ ਦੇਖ ਕੇ ਸੱਚੀ ਮੇਰੇ ਤਾਂ ਬੀਪੀ ਜਿਹਾ ਘਟਣ ਲੱਗ ਗਿਆ। ਉੱਠ ਜਾ ਹੁਣ, ਕੀ ਮੂੰਹ ਦੇਖੀ।
ਇੱਕ ਮਿੰਟ ਮੈਨੂੰ ਆਪਣੀ ਸ਼ਕਤੀ ਨਾਲ ਦੇਖ ਲੈਣ ਦੇ ਵੀ ਕਿੱਥੇ ਗਿਆ ਹੋਊਗਾ।
ਚੱਲ ਦੇਖ ਲੈ ਤੂੰ ਸ਼ਕਤੀ ਨਾਲ। ਲੱਗਿਆ ਕੁਛ ਪਤਾ?
ਸ਼ਕਤੀਆਂ ਦਾ ਲੱਗਦਾ ਰੀਚਾਰਜ ਕਰਾਉਣ ਵਾਲਾ ਢਿੱਲਾ ਹੀ ਆ ਕੰਮ।
ਫਿਰ ਜਾ ਕੇ ਦੇਖਿਆ, ਉਹ ਹਾੜੇ ਵੀਰ ਬਣ ਕੇ ਨਾ ਕਰ, ਜਾਂ ਦੇਖਿਆ ਅਹ ਭੁੱਲ ਗਈ ਜੀ, ਦੇਖ ਕੇ ਆਏ ਤੁਹਾਨੂੰ ਪਤਾ।
ਜੇ ਤੂੰ ਬਾਹਰ ਦੇਖ ਕੇ ਆ, ਮੈਂ ਇੱਥੇ ਘਰੇ ਰਹਿਣਾ, ਕੀ ਪਤਾ ਉਹ ਕੰਧ ਕੋਲੇ ਕੋਲੇ ਨਿਕਲ ਆਵੇ।
ਵੇ ਨਖੁੰਤਰਿਆ, ਤੂੰ ਵੇਖਿਆ, ਮੈਂ ਘਰੇ ਦੇਖਦੀ ਆ ਵੀ ਕਿਤੇ ਕੰਧ ਕੋਲੇ ਕੋਲੇ ਨਾ ਬੈਠਾ ਹੋਵੇ। ਤੂੰ ਜਾ ਕੇ ਨਾ ਦੇਖਿਆ, ਬਲੱਡ ਨਾ ਵਧਾ ਦੀ ਮੇਰਾ।
ਮੈਨੂੰ ਤੋਰੂਗੀ ਧੁੱਪੇ, ਆਪ ਨਹੀਂ ਇਹ ਉੱਠਦੀ।
ਕਿਧਰੇ ਨੀ ਤੇਰਾ ਰੰਗ ਕਾਲਾ ਹੁੰਦਾ, ਸਹੁੰ ਰੱਬ ਦੀ ਤੀਵੀਆਂ ਨਾਲੋਂ ਵੀ ਭੈੜਾ ਹੋਇਆ ਪਿਆ। ਮਜਾਲ ਆ ਵੀ ਵਗ ਜੇ ਇਹ ਜਵਾਕ ਨੂੰ ਕੁਛ ਹੋ ਗਿਆ, ਸੌਂ ਲੱਗੇ।
ਮੇਰੇ ਕੋਲ ਇੱਕ ਮੱਝ ਹੈ। ਇਸ ਦਾ ਰੰਗ ਕਾਲਾ ਹੈ, ਮੇਰੇ ਡੈਡੀ ਤੋਂ ਵੀ ਜ਼ਿਆਦਾ। ਇਸ ਦੇ ਇੱਕ ਪੂਛ ਹੈ। ਓਏ, ਮੱਝ ਦੇ ਤਾਂ ਇੱਕ ਹੀ ਪੂਛ ਹੁੰਦੀ ਆ, ਤੇ ਮੈਂ ਦੋ ਲੱਖ ਦੇ ਤਾਂ ਨੰਬਰ ਕੱਟੇ ਜਾਣੇ ਸੀ। ਇਹ ਚਿੱਟਾ ਦੁੱਧ ਦਿੰਦੀ ਹੈ। ਬਾਕੀਆਂ ਮੱਝਾਂ ਦਾ ਮੈਂ ਦੇਖਿਆ ਹੈ, ਉਹਨਾਂ ਦਾ ਘਸਮੈਲਾ ਹੁੰਦਾ ਹੈ। ਇਹਦੇ ਦੋ ਸਿੰਗ ਹਨ। ਇਹਦੇ ਚਾਰ ਲੱਤਾਂ ਹਨ।
ਓ ਤੂੰ ਇੱਥੇ ਖੜਾ ਮੱਝ ਤੇ ਲਕੀਤਰਾਂ ਮਾਰੀ ਜਾਂਦਾ, ਅਸੀਂ ਤਾਂ ਤੈਨੂੰ ਸਾਰੇ ਪਿੰਡ ਚੋਂ ਲੱਭੀ ਜਾਂਦੇ ਆ, ਦੇ ਹੋਕੇ ਤੇ ਹੋਕਾ ਦਵਾਈ ਜਾਂਦੇ ਆ, ਤੇ ਤੂੰ ਇੱਥੇ ਖੜਾ।
ਉਹ ਡੈਡੀ, ਮਾਸਟਰ ਨੇ ਕਿਹਾ ਸੀ ਵੀ ਮੱਝ ਤੇ ਲੇਖ ਲਿਖਣਾ, ਮੈਂ ਤਾਂ ਉਹ ਲਿਖਦਾ ਸੀ।
ਓਏ ਹੋਏ ਓਏ, ਓ ਤੇਰੇ ਮੈਂ ਮਾਰ ਮਾਰ ਚੰਡਾ ਤੇਰੇ ਵਾਲ ਜੇ ਡਾ ਦੂੰ ਓਏ। ਚੱਲ ਘਰੇ।
ਅਹ ਘਰੇ ਤਾਂ ਡੈਡੀ ਮੈਂ ਚੱਲ ਵੜਦਾ, ਤੂੰ ਵੀ ਜਾ ਕੇ ਆ ਕੁੜਤਾ ਲਾਹ ਕੇ ਰੱਖੀ।
ਕਿਉਂ?
ਉਹ ਮਾਸਟਰ ਨੇ ਕਿਹਾ ਸੀ ਵੀ ਡੈਡੀ ਤੇ ਲੇਖ ਵੀ ਲਿਖਣਾ।
ਮੈਂ ਲੇਖ ਲਿਖਾਉਣਾ ਤੈਨੂੰ, ਮੈਂ ਲੇਖ ਲਿਖਾਉਣਾ ਤੈਨੂੰ, ਮੈਂ ਲੇਖ ਲਿਖਾਉਣਾ ਤੈਨੂੰ। ਤੂੰ ਨਾ ਡਰ, ਉਹਨੂੰ ਹੀ ਕਿਹਾ ਕੁਛ। ਤੂੰ ਬੜੀ ਚਲਾਕ ਨਾ ਬਣ। ਦੁੱਧ ਦੇਣ ਵਾਰੀ ਤੂੰ ਲੱਤ ਛੜਾ ਮਾਰਦੀ ਹੈ। ਆਹੋ।